ਥੋੜ੍ਹੇ ਸਮਾਂ ਪਹਿਲਾਂ ਜਿਹੜਾ ਆਪਾਂ ਸੋਸ਼ਲ ਮੀਡੀਆ 'ਤੇ ਜਿਵੇਂ ਦੇਖਿਆ ਨਾ, ਮੰਦ ਮੰਦਭਾਗੀ ਘਟਨਾ ਇੱਥੇ ਵਾਪਰੀ ਹੈ ਨਾ, ਤੇ ਉਹਦੇ ਕਰਕੇ ਪਰਿਵਾਰ ਦਾ ਕਾਫੀ ਨੁਕਸਾਨ ਵੀ ਹੋਇਆ ਜਾਂ ਹੈ ਨਾ, ਤੇ ਜਿਹਦੇ ਗੱਲ ਵਿੱਚ ਮਤਲਬ ਪਰਿਵਾਰ ਨੂੰ ਅਸੀਂ ਜੋ ਵੀ ਲੋੜੀਂਦੀਆਂ ਚੀਜ਼ਾਂ, ਗੱਦੇ ਹੋ ਗਏ, ਉਹਦੇ 'ਚ ਬਰਤਨ ਹੋ ਗਏ, ਜਾਂ ਫਿਰ ਆਪਣੇ ਕੋਲ ਹੋਰ ਆਹ ਟੈਂਕੀ, ਪਾਣੀ ਵਾਲੀਆਂ ਟੈਂਕੀਆਂ ਹੈ ਨਾ, ਕੰਬਲ, ਇੱਦਾਂ ਦੀ ਮਤਲਬ ਬਹੁਤ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿਹੜਾ ਪਰਿਵਾਰ ਵਾਸਤੇ ਅਸੀਂ ਲੈ ਕੇ ਆਏ ਹਾਂ।
ਤਿੰਨ ਚਾਰ ਦਿਨ ਪਹਿਲਾਂ ਇੱਥੋਂ ਵੀਰਾਂ ਦੀ ਇੱਕ ਰਿਕੁਐਸਟ ਗਈ ਸੀ ਕਿ ਇੱਦਾਂ ਇੱਦਾਂ ਪਰਿਵਾਰਾਂ ਦੇ ਨਾਲ ਇੱਥੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਜੋ ਵੀ ਚੀਜ਼ ਸਾਨੂੰ ਜ਼ਰੂਰਤਮੰਦ ਆ ਦੇ ਰਹੇ ਨੇ, ਸਾਰਾ ਕੁਛ ਕਰ ਰਹੇ। ਪਰ ਸਾਡੀ ਇੱਕ ਮੰਗ ਹੈ ਜੀ, ਸਾਨੂੰ ਬੈਠਣ ਲਈ, ਪੈਣ ਲਈ ਕੋਈ ਜਗ੍ਹਾ ਦਾ ਟਿਕਾਣਾ ਕੀਤਾ ਜਾਵੇ ਸਾਡਾ। ਅਸੀਂ ਘਰ ਘਰ ਜਾ ਕੇ ਰਾਤਾਂ ਕੱਟਦੇ ਹਾਂ ਜੀ ਹੁਣ।
ਸਾਨੂੰ ਸਹਾਇਤਾ ਕਰਨ ਲਈ ਜੋ ਵੀ ਟੈਂਕੀਆਂ ਵਗੈਰਾ ਪਾਣੀ ਵਾਲੀਆਂ, ਲੀੜਾ ਲੱਤਾ, ਗੱਦਾ, ਭਾਂਡਾ ਠੀਕਰ ਸਭ ਦੇ ਰਹੇ ਆ। ਉਹ ਬਹੁਤ ਵਧੀਆ ਸਾਡੀ ਮਦਦ ਕਰ ਰਹੇ ਆ। ਉਹ ਟੀਮ ਪਹੁੰਚੀ ਆ ਖਾਲਸਾ ਏਡ ਦੀ।
ਇਹ ਜਿਹੜੀ ਖਾਲਸਾ ਏਡ ਦੀ ਟੀਮ ਹੈ ਜੀ, ਇਹ ਦੱਸ ਰਹੇ ਸੀ ਨਾ ਵੀ ਸੋਸ਼ਲ ਮੀਡੀਆ 'ਤੇ ਅਸੀਂ ਵੇਖ ਕੇ ਸਾਨੂੰ ਪਤਾ ਲੱਗਿਆ ਵੀ ਪਿੰਡ ਦਾਨ ਸਿੰਘ ਵਾਲਾ ਜਿਹੜਾ ਕੋਠੇ ਜੀਵਨ ਸਿੰਘ ਵਾਲੇ ਹੈ, ਇੱਥੇ ਬਹੁਤ ਵੱਡਾ ਨੁਕਸਾਨ ਹੋਇਆ ਸੱਤ ਅੱਠ ਘਰਾਂ ਦਾ। ਉਹਨਾਂ ਦੀ ਹੈਲਪ ਵਾਸਤੇ ਆਏ ਨੇ ਇਹ।
ਅਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਆ।
ਗੁਰਵਿੰਦਰ ਜੀ, ਅਹ ਕਿਹੜੀ ਜਗ੍ਹਾ ਤੋਂ ਟੀਮ ਆਈ ਹੈ ਆਪਣੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਪਟਿਆਲੇ ਤੋਂ ਆਏ ਹਾਂ। ਥੋੜ੍ਹੇ ਸਮਾਂ ਪਹਿਲਾਂ ਜਿਹੜਾ ਆਪਾਂ ਸੋਸ਼ਲ ਮੀਡੀਆ 'ਤੇ ਜਿਵੇਂ ਦੇਖਿਆ ਨਾ, ਮੰਦ ਮੰਦਭਾਗੀ ਘਟਨਾ ਇੱਥੇ ਵਾਪਰੀ ਹੈ ਨਾ, ਤੇ ਉਹਦੇ ਕਰਕੇ ਪਰਿਵਾਰ ਦਾ ਕਾਫੀ ਨੁਕਸਾਨ ਵੀ ਹੋਇਆ ਜਾਂ ਹੈ ਨਾ, ਤੇ ਜਿਹਦੇ ਗੱਲ ਵਿੱਚ ਮਤਲਬ ਪਰਿਵਾਰ ਨੂੰ ਅਸੀਂ ਜੋ ਵੀ ਲੋੜੀਂਦੀਆਂ ਚੀਜ਼ਾਂ, ਗੱਦੇ ਹੋ ਗਏ, ਉਹਦੇ 'ਚ ਬਰਤਨ ਹੋ ਗਏ, ਜਾਂ ਫਿਰ ਆਪਣੇ ਕੋਲ ਹੋਰ ਆਹ ਟੈਂਕੀ, ਪਾਣੀ ਵਾਲੀਆਂ ਟੈਂਕੀਆਂ ਹੈ ਨਾ, ਕੰਬਲ, ਇੱਦਾਂ ਦੀ ਮਤਲਬ ਬਹੁਤ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿਹੜਾ ਪਰਿਵਾਰ ਵਾਸਤੇ ਅਸੀਂ ਲੈ ਕੇ ਆਏ ਹਾਂ ਅਤੇ ਉਹਨਾਂ ਨੂੰ ਅੱਜ ਦੇ ਰਹੇ ਹਾਂ।
ਕੀ ਸੰਪਰਕ ਕਿਹਨਾਂ ਨੇ ਸਾਧਿਆ ਸੀ ਪਿੰਡ ਵਾਲਿਆਂ ਨੇ ਪਹਿਲਾਂ?
ਅਸੀਂ ਸੋਸ਼ਲ ਮੀਡੀਆ ਦੇਖ ਕੇ ਪਰਿਵਾਰ ਨਾਲ ਕੰਟੈਕਟ ਕੀਤਾ, ਪਿੰਡ ਵਾਲਿਆਂ ਨੇ ਵੀ ਸਾਡੇ ਨਾਲ ਕੰਟੈਕਟ ਕੀਤਾ ਸੀਗਾ, ਤੇ ਉਹਨਾਂ ਵੱਲੋਂ ਸਾਨੂੰ ਰਿਕੁਐਸਟ ਵੀ ਆਈ ਸੀ ਤੁਸੀਂ ਇੱਥੇ ਆ ਕੇ ਪਰਿਵਾਰ ਨੂੰ ਕੋਈ ਨਾ ਕੋਈ ਜਿਹੜੀ ਉਹ ਹੈਲਪ ਕਰੋ।
ਕੀ ਕੁਛ ਇੱਥੇ ਤੁਸੀਂ ਦੇਖੇ, ਹਾਲਾਤ ਕੀ ਹੈਗੇ ਫਿਲਹਾਲ?
ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਹੀ ਲਿਆ ਹੋਣਾ ਵੀ ਜੋ ਵੀ ਨੁਕਸਾਨ ਹੋਇਆ, ਨੁਕਸਾਨ ਤਾਂ ਪਰਿਵਾਰਾਂ ਦਾ ਕਾਫੀ ਹੋ ਗਿਆ।
ਖਾਲਸਾ ਏਡ ਬਾਰੇ ਕੀ ਕਹੋਗੇ?
ਖਾਲਸਾ ਏਡ ਤਾਂ ਹਮੇਸ਼ਾ ਮਤਲਬ ਵੀ ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਖਾਸ ਕਰਕੇ ਜਿਵੇਂ ਕੋਈ ਡਿਜ਼ਾਸਟਰ ਆਉਂਦਾ ਜਾਂ ਕਿ ਕਿਤੇ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਆ, ਤਾਂ ਉਹਨਾਂ ਦੇ ਨਾਲ ਖੜ੍ਹਾ ਹੈ।
ਮੇਰਾ ਨਾਮ ਸਿਕੰਦਰ ਸਿੰਘ।
ਸਿਕੰਦਰ ਸਿੰਘ ਜੀ, ਅਹ ਖਾਨ ਸਿੰਘ ਵਾਲਾ ਪਿੰਡ ਪਹੁੰਚੇ ਤੁਸੀਂ, ਕੀ ਰਿਲੀਫ ਦਿੱਤਾ ਜਾ ਰਿਹਾ ਹੈ ਪਰਿਵਾਰ ਨੂੰ?
ਹਾਂਜੀ, ਸਾਡੇ ਕੋਲ ਤਿੰਨ ਚਾਰ ਦਿਨ ਪਹਿਲਾਂ ਇੱਥੋਂ ਵੀਰਾਂ ਦੀ ਇੱਕ ਰਿਕੁਐਸਟ ਗਈ ਸੀ ਕਿ ਇੱਦਾਂ ਇੱਦਾਂ ਪਰਿਵਾਰਾਂ ਦੇ ਨਾਲ ਇੱਥੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ। ਸੋ ਇੱਥੇ ਅਸੀਂ ਫਿਰ ਆਪਣੇ ਕੁਝ ਬੰਦਿਆਂ ਨੇ ਇੱਥੇ ਟੀਮ ਨੂੰ ਭੇਜਿਆ, ਉਹਨਾਂ ਨੇ ਇੱਥੇ ਆ ਕੇ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ। ਸੋ ਉਹਨਾਂ ਦੀ ਰਿਕੁਆਇਰਮੈਂਟ ਨੂੰ ਦੇਖਦਿਆਂ ਹਾਂ ਜੋ ਘਰ ਦਾ ਘਰੇਲੂ ਸਮਾਨ ਹੈ, ਜਿਵੇਂ ਮੈਟਰਸ ਨੇ, ਕੰਬਲ ਨੇ, ਆਟਾ ਪਾਉਣ ਵਾਲੀ ਡਰਾਮੀ ਹੋ ਗਈ, ਪਰਾਤਾਂ, ਚਕਲੇ, ਵੇਲਣੇ, ਸੋ ਇਹਦੇ ਨਾਲ ਨਾਲ ਪਾਣੀ ਦੀਆਂ ਟੈਂਕੀਆਂ, ਸੋ ਇਹ ਸਾਰਾ ਸਮਾਨ ਦੀ ਰਿਕੁਐਸਟ ਜਿਹੜੀ ਸੀ ਉਹ ਪਰਿਵਾਰਾਂ ਵੱਲੋਂ ਆਈ ਸੀਗੀ। ਉਹ ਸਹਾਇਤਾ ਅਸੀਂ ਅੱਜ ਇੱਥੇ ਪਰਿਵਾਰਾਂ ਦੇ ਕੋਲ ਲੈ ਕੇ ਆਏ ਆ। ਸੋ ਇਹ ਸਾਰਾ ਅੱਜ ਸਮਾਨ ਜਿਹੜਾ ਇਹ ਪਿੰਡ ਦਾਨ ਸਿੰਘ ਵਾਲਾ, ਜੋ ਇਹਨਾਂ ਦੇ ਨਾਲ ਦੁਰਘਟਨਾ ਜਿਹੜੀ ਇਸ ਪਿੰਡ ਦੇ ਵਾਸੀਆਂ ਦੇ ਨਾਲ ਹੋਈ ਆ, ਉਹਨਾਂ ਦੀ ਅਸੀਂ ਸਹਾਇਤਾ ਕਰਨ ਵਾਸਤੇ ਖਾਲਸਾ ਏਡ ਦੀ ਟੀਮ ਇੱਥੇ ਪਹੁੰਚੀ ਹੈ ਜੀ ਅੱਜ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ ਜੀ।
ਅਹ ਇਹ ਟੀਮ ਕਿਹੜੀ ਟੀਮ ਆਈ ਹੈ ਤੇ ਕੀ ਕਹਿਣਾ ਚਾਹੋਗੇ?
ਖਾਲਸਾ ਏਡ ਆਈ ਜੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਜੋ ਵੀ ਚੀਜ਼ ਸਾਨੂੰ ਜ਼ਰੂਰਤਮੰਦ ਆ ਦੇ ਰਹੇ ਨੇ, ਸਾਰਾ ਕੁਛ ਕਰ ਰਹੇ।
ਹੂੰ।
ਪਰ ਸਾਡੀ ਇੱਕ ਮੰਗ ਹੈ ਜੀ, ਸਾਨੂੰ ਬੈਠਣ ਲਈ ਪੈਣ ਲਈ ਕੋਈ ਜਗ੍ਹਾ ਦਾ ਟਿਕਾਣਾ ਕੀਤਾ ਜਾਵੇ ਸਾਡਾ। ਅਸੀਂ ਘਰ ਘਰ ਜਾ ਕੇ ਰਾਤਾਂ ਕੱਟਦੇ ਹਾਂ ਜੀ ਇਸ ਟਾਈਮ 'ਤੇ।
ਅੱਛਾ, ਇਹਨਾਂ ਵੱਲੋਂ ਜਿਹੜਾ ਸਮਾਨ ਦਿੱਤਾ ਜਾ ਰਿਹਾ ਹੈ ਉਹਦੀ ਜ਼ਰੂਰਤ ਸੀ ਤੁਹਾਨੂੰ ਉਹ ਚੀਜ਼ ਦੀ?
ਹਾਂਜੀ ਹਾਂਜੀ, ਉਹਦੀ ਤਾਂ ਜ਼ਰੂਰਤ ਹੀ ਜੀ ਸਾਨੂੰ।
ਹੂੰ। ਅੱਛਾ, ਸਰਕਾਰ ਵੱਲੋਂ ਕੋਈ ਆਈ ਮਦਦ, ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੁਛ ਮਿਲਿਆ?
ਹਾਂਜੀ, ਬਿਸਤਰੇ ਵਗੈਰਾ ਦੇ ਕੇ ਗਏ ਸੀ ਜੀ ਸਾਨੂੰ ਪੈਣ ਲਈ, ਪਰ ਜਗ੍ਹਾ ਹੈ ਨਹੀਂ।
ਤੇ ਘਰਾਂ ਦੀਆਂ ਛੱਤਾਂ ਦਾ
ਹਾਂਜੀ, ਉਹ ਹਜੇ ਕੋਈ ਉਹ ਨਹੀਂ ਹੋਇਆ ਵਾ ਸਾਡਾ।
ਕਿੰਨੇ ਕੁ ਮੁਸ਼ਕਲ ਦਿਨ ਨਿਕਲ ਰਹੇ ਆ ਘਰੋਂ ਬਾਹਰ ਉਹਦੀ ਸਾਰੇ?
ਬਹੁਤ ਔਖਾ ਹੋਇਆ ਪਿਆ ਜੀ ਸਾਨੂੰ, ਕਦੇ ਕਿਸੇ ਦੇ ਘਰੇ ਰਾਤ ਪੈਣਾ, ਕਦੇ ਕਿਸੇ ਦੇ ਘਰੇ ਰਾਤ ਪੈਣਾ।
ਹੂੰ।
ਗੈਸ ਚੁੱਲ੍ਹੇ ਵੀ ਹੈ ਨਹੀਂ ਸਾਡੇ ਕੋਲੇ ਰੋਟੀ ਬਣਾਉਣ ਵਾਸਤੇ, ਤੇ ਸਿਰਫ ਸਮਾਨ ਤਾਂ ਸਾਡੇ ਕੋਲੇ ਆ ਹੀ ਰਿਹਾ ਹੌਲੀ ਹੌਲੀ, ਤਵਾ ਪਰਾਤ ਵਗੈਰਾ ਆਈ ਜਾਂਦਾ, ਪਰ ਬਣਾਉਣ ਲਈ ਸਾਨੂੰ ਗੈਸ ਢੋਲੀ ਵੀ ਚਾਹੀਦੀ ਹੈ ਜੀ, ਇਹ ਵੀ ਜ਼ਰੂਰੀ ਹੈ।
ਹੂੰ।
ਬੈਠਣ ਲਈ ਪੈਣ ਲਈ ਸਾਨੂੰ ਜਗ੍ਹਾ ਵੀ ਚਾਹੀਦੀ ਆਪਦੀ ਵੀ, ਸਾਨੂੰ ਇੱਕ ਕਿਤੇ ਟਿਕਾਣਾ ਵੀ ਦਿੱਤਾ ਜਾਵੇ ਬੈਠਣ ਪੈਣ ਲਈ। ਕਿੰਨਾ ਕੁ ਟਾਈਮ ਅਸੀਂ ਇਸ ਤਰ੍ਹਾਂ ਤੁਰ ਫਿਰ ਕੇ ਰਾਤਾਂ ਕੱਢਾਂਗੇ ਜੀ? ਬੱਚੇ ਸਾਡੇ ਰਿਸ਼ਤੇਦਾਰਾਂ 'ਚ ਫਿਰਦੇ ਆ, ਆਪ ਅਸੀਂ ਇੱਥੇ ਫਿਰਦੇ ਹਾਂ।
ਟੀਮ ਬਾਰੇ ਟੀਮ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਇੰਨਾ ਸਾਡੇ ਲਈ ਕੀਤਾ।
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਮੰਗ ਹੈ ਜੀ ਸਾਡੇ ਘਰ ਬਣਾਏ ਜਾਣ, ਤੇ ਬਸ ਦੂਜੀ ਗੱਲ ਮੰਗ ਸਾਡੀ ਹੈ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਖਾਲਸਾ ਏਡ ਦੀ ਟੀਮ ਪਹੁੰਚੀ ਹੈ?
ਖਾਲਸਾ ਏਡ ਦੀ ਟੀਮ ਪਹੁੰਚੀ, ਜਿਵੇਂ ਸਾਡਾ ਸਮਾਨ ਸੜਿਆ, ਸਾਨੂੰ ਸਹਾਇਤਾ ਕਰਨ ਲਈ ਜੋ ਵੀ ਟੈਂਕੀਆਂ ਵਗੈਰਾ ਪਾਣੀ ਵਾਲੀਆਂ, ਲੀੜਾ ਲੱਤਾ, ਗੱਦਾ, ਭਾਂਡਾ ਠਿੱਕਰ ਸਭ ਦੇ ਰਹੇ ਆ। ਉਹ ਬਹੁਤ ਵਧੀਆ ਸਾਡੀ ਮਦਦ ਕਰ ਰਹੇ ਆ। ਉਹ ਟੀਮ ਪਹੁੰਚੀ ਆ ਖਾਲਸਾ ਏਡ ਦੀ। ਸਰਕਾਰ ਨੂੰ ਵੀ ਅਸੀਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਸਾਰਾ ਸਮਾਨ ਹੀ ਸੜ ਗਿਆ ਤੁਹਾਡਾ ਸਾਰਾ?
ਸਾਰਾ ਹੀ ਸੜ ਗਏ ਜੀ, ਕੱਪੜੇ ਹੀ ਰਹੇ ਆ ਜਿਹੜੇ ਸਾਡੇ ਪਾਏ ਆ ਗਲਾਂ 'ਚ।
ਨਾ ਕੋਈ ਹੋਰ ਵੀ ਆਈ ਹੈਲਪ?
ਹਾਂਜੀ, ਹੋਰ ਵੀ ਆਈ ਹੈ, ਥੋੜ੍ਹੀ ਬਹੁਤੀ ਆ ਰਹੀ, ਜਿਵੇਂ ਸੰਸਥਾਵਾਂ ਨੂੰ ਸਾਰੀਆਂ ਨੂੰ ਆ ਰਹੀ ਹੈ ਸਾਨੂੰ ਰਾਸ਼ਨ ਪਾਣੀ ਦੀ ਨੀਡ।
ਸਰਕਾਰ ਵੱਲੋਂ ਮਿਲਿਆ ਕੁਛ ਅਜੇ ਤੱਕ?
ਸਰਕਾਰ ਐਸ ਡੀ ਐਮ ਆਏ ਸੀਗੀ ਜੀ, ਉਹ ਐਸ ਡੀ ਐਮ ਸਾਹਿਬ ਸਾਨੂੰ ਦੇ ਗਏ ਭਾਂਡੇ ਸਰ ਅਤੇ ਚੁੱਲ੍ਹੇ ਬਿਜਲੀ ਵਾਲੇ।
ਅੱਛਾ, ਘਰਾਂ ਦੀਆਂ ਛੱਤਾਂ ਵੀ ਥੋੜ੍ਹੀਆਂ ਢਹੀਆਂ ਹੋਈਆਂ ਸੀ, ਉਹਦੇ ਬਾਰੇ ਕੋਈ ਹੋਈ ਹੈ ਗੱਲ ਪ੍ਰਸ਼ਾਸਨ ਨਾਲ?
ਹਾਂਜੀ ਹਾਂਜੀ, ਕੇਰਾਂ ਅਸੀਂ ਮੰਗ ਰੱਖੀ ਹੋਈ ਹੈ, ਸਰਕਾਰ ਨੂੰ ਕਹਿ ਰਹੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਸਾਡੇ ਘਰ ਬੈਠਣ ਵਾਸਤੇ ਬਣਾ ਕੇ ਦਿੱਤੇ ਜਾਣ, ਜਿਵੇਂ ਸੀਗੇ ਉੱਦਾਂ ਦੇ ਹੋ ਜਾਣ।
ਟੀਮ ਬਾਰੇ ਕੀ ਕਹਿਣਾ ਚਾਹੋਗੇ?
ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ, ਵਧੀਆ ਸਮਾਨ ਲੈ ਕੇ ਆਏ ਸਾਡੇ ਵਾਸਤੇ।
ਇਹ ਖਾਲਸਾ ਏਡ ਦੀ ਟੀਮ ਆਈ, ਦੱਸ ਰਹੇ ਸੀ ਵੀ ਸੋਸ਼ਲ ਮੀਡੀਆ ਤੇ ਅਸੀਂ ਵੇਖ ਕੇ ਸਾਨੂੰ ਪਤਾ ਲੱਗਿਆ ਵੀ ਪਿੰਡ ਦਾਨ ਸਿੰਘ ਵਾਲਾ ਜਿਹੜਾ ਕੋਠੇ ਜੀਵਨ ਸਿੰਘ ਵਾਲੇ ਹੈ, ਇੱਥੇ ਬਹੁਤ ਵੱਡਾ ਨੁਕਸਾਨ ਹੋਇਆ ਸੱਤ ਅੱਠ ਘਰਾਂ ਦਾ। ਉਹਨਾਂ ਦੀ ਹੈਲਪ ਵਾਸਤੇ ਆਏ ਨੇ ਇਹ ਤੇ ਘਰਾਂ ਦਾ ਸਮਾਨ ਲੈ ਕੇ ਆਏ, ਜਿਵੇਂ ਪਾਣੀ ਵਾਲੀਆਂ ਟੈਂਕੀਆਂ ਤੋੜਤੀਆਂ ਸੀਗੀਆਂ ਜਾਂ ਜਿਵੇਂ ਹੋਰ ਘਰਾਂ ਦਾ ਨੁਕਸਾਨ ਹੋਇਆ ਨਾ, ਕੰਬਲ ਵਗੈਰਾ ਤੇ ਗੱਦੇ, ਬੱਚਿਆਂ ਦੀ ਪੜ੍ਹਾਈ ਵਾਸਤੇ ਕਿਤਾਬਾਂ ਲੈ ਕੇ ਆਏ, ਬੈਗ ਲੈ ਕੇ ਆਏ ਹੈ। ਖਾਲਸਾ ਏਡ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ, ਪਰਿਵਾਰ ਵਾਲਿਆਂ ਨੇ ਬਹੁਤ ਧੰਨਵਾਦ ਕੀਤਾ ਖਾਲਸਾ ਏਡ ਦਾ, ਵਧੀਆ ਉਪਰਾਲਾ ਇਹਨਾਂ ਦਾ।
ਬਾਈ, ਮਾਹੌਲ ਕਿਵੇਂ ਫਿਲਹਾਲ?
ਮਾਹੌਲ ਸ਼ਾਂਤ ਪੂਰਾ ਹੁਣ ਠੀਕ ਹੈ, ਠੀਕ ਚੱਲ ਰਿਹਾ। ਬਾਕੀ ਸਾਡੀ ਫੋਰਸ ਰਾਤ ਨੂੰ ਵੀ ਇੱਥੇ ਹੁੰਦੀ ਹੈ, ਕਿਉਂਕਿ ਫਲੈਗ ਮਾਰਚ ਵੀ ਅਸੀਂ ਕੱਢ ਰਹੇ ਹਾਂ, ਇੱਕ ਦੋ ਵਾਰੀ ਕੱਢੇ ਨੇ ਤੇ ਮਾਹੌਲ ਠੀਕ ਹੈ, ਸ਼ਾਂਤਪੂਰਵਕ ਹੈ।